ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਬਹੁਤ ਵੱਡਾ ਗੱਪੀ ਹੈ ਉਹਦਾ ਨਾਮ ਹੈਗਾ ਗੁਰੂ ਇਕਬਾਲ ਸਿੰਘ ਤੇ ਪਹਿਲਾ ਸ਼ਬਦ ਵਰਤਿਆ ਜਾਂਦਾ ਭਾਈ ਗੁਰੂ ਇਕਬਾਲ ਸਿੰਘ ਜਥਾ ਮਾਤਾ ਕੌਲਾ ਗੁਰਦਾਰਾ ਸਾਹਿਬ ਸਭ ਤੋਂ ਪਹਿਲਾਂ ਤਾਂ ਸੂਰਜ ਪ੍ਰਕਾਸ਼ ਦੀ ਇੱਕ ਗੱਪ ਹੈ ਕਿ ਮਾਤਾ ਕੌਲਾ ਨੂੰ ਕਾਲਪਨਿਕ ਤੌਰ ਤੇ ਸਿਰਜਿਆ ਗਿਆ ਇਹ ਕਹਾਣੀ ਸੂਰਜ ਪ੍ਰਕਾਸ਼ ਵਿੱਚ ਲਿਖੀ ਸੀ ਕਿ ਮਾਤਾ ਕੋਲਾ ਗੁਰੂ ਹਰਕ੍ਰਮਿੰਦ ਸਾਹਿਬ ਦੇ ਕੋਲ ਨਵਨ ਰਹਿੰਦੀ ਰਹੀ ਹੈ ਇਹ ਸੂਰਜ ਪ੍ਰਕਾਸ਼ ਦੀ ਗੱਪ ਹੈ ਤੇ ਹੁਣ ਇਹਨਾਂ ਨੇ ਜਿਹੜਾ ਗੁਰਦੁਆਰਾ ਬਣਾਇਆ ਹੈ ਮਾਤਾ ਕੋਲਾ ਦੇ ਨਾਮ ਤੇ ਟਰਸਟ ਵੀ ਚੱਲਦਾ ਜੁਦਦੇ ਤੇ ਕਰੋੜਾਂ ਰੁਪਈਆ ਲੋਕਾਂ ਨੂੰ ਬੇਬਕੂ ਬਣਾ ਕੇ ਇਕੱਠਾ ਕੀਤਾ ਜਾਂਦਾ ਹੈ ਤੇ ਇਹ ਉਹੀ ਗੁਰ ਗੁਰਕਵਾਲ ਹੈ ਜਿਨੇ ਇੱਕ ਮਹਿੰਮ ਚਲਾਈ ਸੀ ਕਿ ਜਿਹੜੇ ਬੱਚੇ ਬਾਣੀ ਕੰਠ ਕਰਨ ਉਹਨਾਂ ਨੂੰ ਕੰਪਿਊਟਰ ਦਿੱਤੇ ਜਾਣਗੇ ਫੋਨ ਦਿੱਤੇ ਜਾਣਗੇ ਟੀਵੀ ਦਿੱਤੇ ਜਾਣਗੇ ਗੱਡੀਆਂ ਦਿੱਤੀਆਂ ਜਾਣਗੀਆਂ ਬਹੁਤ ਵੱਡੇ ਵੱਡੇ ਮੁਰਖਾਂ ਦੇ ਵਿੱਚ ਇਹ ਮਹਿੰਮ ਚਲਾਈ ਗਈ ਇਹਨੇ ਕਰੋੜਾਂ ਰੁਪਇਆ ਉਸ ਮਹਿੰਮ ਦੇ ਵਿੱਚੋਂ ਜਾਣੀ ਕਿ ਇਕੱਠਾ ਕੀਤਾ ਗੁਰਬਾਣੀ ਦੇ ਨਾਂ ਤੇ ਕੰਡ ਕਰਾਉਣ ਦੇ ਨਾਂ ਤੇ ਕਰੋੜਾਂ ਰੁਪਇਆ ਇਕੱਠਾ ਕੀਤਾ ਇਹਦੀ ਕਰਤੂਤਾਂ ਕੋ ਸਹਜੀਆਂ ਨਹੀਂ ਬੜੇ ਬਜ਼ੁਰਗ ਮੈਨੂੰ ਕਹਿੰਦੇ ਨੇ ਕਿ ਜਦੋਂ ਇਹ ਬਾਠ ਕਰਾਉਂਦਾ ਸੁਖਮੀ ਸਾਹਿਬ ਦਾ ਕੀਰਤਨ ਦੇ ਰਾਹੀ ਬਾਜੇ ਤੇ ਉਦੋਂ ਕਹਿੰਦੇ ਲੋਕਾਂ ਨੂੰ ਕਹੋ ਜਿਹੜੇ ਮੂਰੇ ਬੈਠੇ ਹੁੰਦੇ ਸੰਗਤ ਜਿਹਨੂੰ ਕਹਿੰਦੇ ਆ ਉਹਨਾਂ ਨੂੰ ਕਹੂਗਾ ਤੁਸੀਂ ਨੇਤਰ ਧਿਆਨ ਜਣ ਕੇ ਨੇਤਰ ਬੰਦ ਕਰਕੇ ਅੱਖਾਂ ਬੰਦ ਕਰਕੇ ਬਿਠਾ ਆ ਬੇੜੀਆਂ ਅੱਖਾਂ ਖੁੱਲੀਆਂ ਹੁੰਦੀਆਂ ਨੇ ਦੇਖਣ ਵਾ ਤੇ ਦੂਰ ਦੂਰ ਤੱਕ ਹਰ ਲੋਕ ਤਾਂ ਹੋਰ ਬਹੁਤ ਕੁਝ ਕਹਿੰਦੇ ਨੇ ਕਿ ਲੋਕਾਂ ਦੀਆਂ ਅੱਖਾਂ ਬੰਦ ਹੁੰਦੀਆਂ ਨੇ ਇਹ ਅੱਖਰ ਖੁੱਲੀਆਂ ਰੱਖ ਕੇ ਬੀਬੀਆਂ ਨੂੰ ਦੇਖਦਾ ਇਹੇ ਜਿਹੇ ਸ਼ਬਦ ਲੋਕ ਵਰਤੇ ਅਕਰ ਉਧਰ ਤਾਂ ਮੈਂ ਨਹੀਂ ਜਾਂਦਾ ਡੂਟੀ ਸਾਹਿਬ ਦੇ ਹਜ਼ੂਰੀ ਚ ਬੈਠੇ ਹੁੰਦੀ ਹੈ ਸੰਗਤ ਪਰ ਇਹਨਾਂ ਨੇ ਇੱਕ ਧੰਦਾ ਬਣਾਇਆ ਹੋਇਆ ਇਹ ਗੱਪ ਬਹੁਤ ਦੂਰ ਦੂਰ ਤੱਕ ਚੱਲੇ ਇੱਕ ਵਾਰ ਇਹਨੇ ਗੱਪ ਮਾਰਿਆ ਕਹਿੰਦਾ ਅਸੀਂ ਇੰਗਲੈਂਡ ਵਿੱਚ ਗਏ ਸਾਡੇ ਕਹਿੰਦਾ ਗੱਡੀ ਜਿਹੜੀ ਸੀ ਉਹ ਟਰੈਕ ਦੇ ਵਿੱਚ ਫਸ ਗਈ ਤੇ ਅਸੀਂ ਅਰਦਾਸ ਕੀਤੀ ਅਸੀਂ ਮੌਕੇ ਤੇ ਪਹੁੰਚ ਜੀਏ ਫਿਰ ਕਹਿੰਦਾ ਇੱਕ ਐਂਬੂਲੈਂਸ ਆਈ ਅਸੀਂ ਉਹਦੇ ਪਿੱਛੇ ਗੱਡੀ ਲਾ ਲਈ ਤੇ ਐਂਬੂਲੈਂਸ ਨੂੰ ਕਹਿੰਦਾ ਕੋਈ ਰੋਕਦਿਆਂ ਨਹੀਂ ਸੀ ਅਸੀਂ ਟਾਈਮ ਤੇ ਜਾ ਪਹੁੰਚੇ ਹੁਣ ਸਭ ਤੋਂ ਪਹਿਲਾਂ ਤਾਂ ਇਹ ਝੂਠ ਹੈ ਇਹ ਆਪਣੀ ਪੁਲਿਸ ਨਹੀਂ ਹੈਗੀ ਵੀ ਚੁੱਪ ਕਰ ਲਓ ਉਹ ਐਂਬੂਲੈਂਸ ਦੇ ਪਿੱਛੇ ਗੱਡੀ ਕੋਈ ਜਾਣ ਨਹੀਂ ਦਿੰਦੇ ਉਥੇ ਤਾਂ ਜਿਹੜੇ ਸਕੂਲ ਵਾਲੀ ਬੱਸ ਹੁੰਦੀ ਨਾ ਬੱਚਿਆਂ ਦੀ ਉਹ ਬੱਸ ਨੂੰ ਕੋਈ ਗੱਡੀ ਕ੍ਰਾਸ ਨਹੀਂ ਕਰ ਸਕਦੀ ਟਰੈਕਟਰ ਮਿਲ ਦਿਓ ਤੇ ਐਂਬੂਲੈਂਸ ਦੇ ਪਿੱਛੇ ਗੱਡੀ ਲੈ ਕੇ ਆਪਣੇ ਕਰੋੜਾਂ ਤੇ ਪਹੁੰਚ ਕੇ ਇਹ ਝੂਠ ਹੈ ਹੁਣ ਇਹ ਕਿਹਨੇ ਗੱਪ ਮਾਰੀ ਹੈ ਕਹਿੰਦਾ ਜੇ ਤੁਸੀਂ ਘਰ ਬਣਾਉਣਾ ਹੈ ਤਾਂ ਹਰ ਇੱਕ ਇੱਟ ਦੇ ਵਿੱਚੋਂ ਜਦ ਘਰ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆਵੇ ਕਹਿੰਦਾ ਇੱਕ ਬੋਰੀ ਸੀਮਿੰਟ ਦੀ ਤੇ ਨਾਲ ਜਪਜੀ ਸਾਹਿਬ ਦਾ ਪਾਠ ਕਰੋ ਇੱਟ ਚੱਕੋ ਵਾਹਿਗੁਰੂ ਵਾਹਿਗੁਰੂ ਕਹੋ ਫਿਰ ਦੇਖੋ ਘਰ ਦੇ ਵਿੱਚੋਂ ਸ਼ਾਂਤੀ ਆਉਂਦੀ ਫਿਰ ਦੇਖੋ ਘਰ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆਉਂਦੀ ਇਦਾਂ ਹੀ ਇੱਕ ਗੱਪ ਇੱਕ ਹਰੀ ਸਿੰਘ ਰੰਧਾਵੇ ਵਾਲਾ ਉਹਨੇ ਕੈਨੇਡਾ ਵਿੱਚ ਮਾਰੇ ਸੀ ਕਹਿੰਦਾ ਪਾਥੀਆਂ ਵਿੱਚੋਂ ਵੀ ਵਾਹਿਗੁਰੂ ਦੀ ਆਵਾਜ਼ ਆਉਂਦੀ ਹੈ ਉਹਦੇ ਛੇਤਰ ਪੈਸੇ ਉੱਤੇ ਇਹ ਦੋਈ ਗੱਲ ਕਹੀ ਕਿ ਘੁਣੇ ਨੇ ਗੱਪ ਮਾਰਦੀ ਕਹਿੰਦਾ ਘਰ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆਉ ਨਾਲ ਬਰਕਤਾਂ ਰਹਿਣਗੀਆਂ ਜਨ ਕਿ ਇਹ ਗੱਪਾਂ ਨੇ ਇਹਨਾਂ ਦੀਆਂ ਇਹਨਾਂ ਦਾ ਤੋਰੀ ਫੁਲਕਾ ਇਹ ਗੱਪਾਂ ਮਾਰ ਕੇ ਚੱਲਦਾ ਕਿਹਾ ਤਾਂ ਉਹਦੇ ਵਿੱਚ ਨੇ ਬਹੁਤ ਕੁਸ਼ੀ ਜਿਹੜੀ ਗੱਪ ਮਾਰੀ ਹੈ ਘਰ ਬਣਾਉਣ ਵਾਸਤੇ ਪਰ ਮੈਂ ਸ਼ਾਰਟ ਜਾ ਤੁਹਾਡੇ ਨਾਲ ਇਹ ਗਲਵੱਤ ਕਰਨੀ ਚਾਹੁੰਨਾ ਅਸੀਂ ਪੰਜਾਬ ਦੇ ਉਹ ਲੋਕ ਆ ਜਿਹੜੇ ਹਰ ਵਕਤ ਬਸ ਅਸੀਂ ਸਵਾਦੀ ਚੁਟਕੀ ਦੇ ਨਾਲ ਪਾਉਂਦੇ ਹਾਂ ਕਿ ਸਾਡਾ ਇਲਾਜ ਹੋ ਜਾਏ ਪਾਣੀ ਦੇ ਛਿੱਟੇ ਚਾਰ ਅੱਖਾਂ ਵਿੱਚ ਸਾਡੇ ਕੋਈ ਮਾਰ ਦੇ ਸਾਡੀ ਬਿਮਾਰੀ ਦੂਰ ਹੋ ਜਾਏ ਅਸੀਂ ਕਿਸੇ ਪਖੰਡੀ ਦੇ ਪੈਰ ਧੋ ਕੇ ਪੀ ਲਏ ਉਹਦੇ ਨਾਲ ਸਾਡਾ ਇਲਾਜ ਹੋ ਜਾਏ ਕੋਈ ਪਖੰਡੀ ਸਾਨੂੰ ਚਾਰ ਪਤਾਸੇ ਦੇ ਦੇ ਗੁਰਦੁਆਰੇ ਵਿੱਚ ਬੈਠਾ ਉਹਦੇ ਨਾਲ ਸਾਡਾ ਇਲਾਜ ਹੋ ਜਾਏ ਤੇ ਜਿਹੜਾ ਇਲਾਜ 1 ਰੁਪਏ ਦੀ ਗੋਲੀ ਦੇ ਨਾਲ ਬਹੁਤ ਵਾਰੀ ਹੋ ਜਾਂਦਾ ਹੈ ਸ਼ਰਧਰਤ ਹੁੰਦਾ ਹੈ ਹੋ ਜਾਂਦਾ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਸ਼ਾ ਦੀ ਪਾਵਨ ਬਾਣੀ ਨੂੰ ਆਪਣੇ ਜੀਵਨ ਦੀ ਸਫਲਤਾ ਦੇ ਲਈ ਵਰਤਣਾ ਸੀ ਅਸੀਂ ਇਹਨਾਂ ਪਖੰਡੀਆਂ ਪਿੱਛੇ ਲੱਗ ਕੇ ਬਾਣੀ ਨੂੰ ਖਰੀਦਣ ਦੀ ਕੋਸ਼ਿਸ਼ ਕਰਦੇ ਤੇ ਇਹ ਬਾਣੀ ਨੂੰ ਵੇਚਣ ਦੀ ਕੋਸ਼ਿਸ਼ ਕਰਦੇ ਆ ਤ੍ਰੇਕ ਤਿੰਨਾਂ ਕਾ ਜੀਵਿਆ ਜੇ ਲਿਖ ਲਿਖ ਵੇਚੈ ਨਾਉ ਪਵਨ ਬਾਣੀ ਦੇ ਇਹ ਸ਼ਬਦ ਨੇ ਤੇ ਇਹ ਧਾਗੇ ਦ્વਇਤਾਂ ਵਾਲੀ ਗੱਲ ਈ ਹੈ ਜੰਤਰ ਮੰਤਰ ਵਾਲੀ ਗੱਲ ਈ ਹੈ ਫਿਰ ਕੁਝ ਨਹੀਂ ਹੈਗੀ ਜਦੋਂ ਤੁਸੀਂ ਅੰਮ੍ਰਿਤਸਰ ਸਾਹਿਬ ਜਾਓਗੇ ਨਾ ਜਿਹੜਾ ਮਾਤਾ ਕੌਲਾਂ ਦਾ ਗੁਰਦੁਆਰਾ ਬਣਾਇਆ ਪਹਿਲੀ ਗੱਲ ਤਾਂ ਸ਼੍ਰੋਮਣੀ ਕਮੇਟੀ ਨੂੰ ਇਹ ਚਾਹੀਦਾ ਕਿ ਇਹੋ ਜਿਹੇ ਗੁਰਦੁਆਰੇ ਬਣੇ ਕਿਉਂ ਨਹੀਂ ਅਪਿਛੇ ਜੀ ਪਾਤਰਾਦਾਸ ਜੀ ਦੇ ਨਾਮ ਤੇ ਗੁਰਦਾਰੇ ਬਣੇ ਉਹਨਾਂ ਨੇ ਗੁਰੂ ਨਰਦਾਸ ਲਿਖ ਲਿਆ ਉੱਥੇ ਪ੍ਰੋਪੋਗੈਂਡ ਦੇ ਸ਼ੁਰੂ ਹੋ ਗਏ ਤੁਸੀਂ ਕਿਉਂ ਲਿਖਿਆ ਜੀ ਹਾਲਾਂਕਿ ਉਹਨਾਂ ਦੀ ਪਾਵਨ ਬਾਣੀ 40 ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਵੱਡਾ ਰਤਬਾ ਹੈ ਉਹਨਾਂ ਦਾ ਜਿਵੇਂ ਦੂਜੇ ਗੁਰੂ ਸਾਹਿਬਾਨ ਨੇ ਅਸੀਂ ਗੁਰੂ ਸਾਹਿਬ ਕਹਿੰਦੇ ਆ ਉਹਨਾਂ ਨੂੰ ਵੀ ਅਸੀਂ ਗੁਰੂ ਸਾਹਿਬ ਕਹਿੰਦੇ ਆ ਕੋਈ ਬਹੁਤੀ ਵੱਡੀ ਗੱਲ ਨਹੀਂ ਕਿਉਂਕਿ ਸਾਡੀ ਜਿਹੜੀ ਬਾਣੀ ਉਹ ਗੁਰੂ ਹੈ ਇਥੇ ਮਾਤਾ ਕੋਲਾ ਦਾ ਗੁਰਦੁਆਰਾ ਬਣਾਤਾ ٹرسٹ ਬਣ ਗਿਆ ਉਹਦੇ ਨਾਂ ਤੇ ਹੀ ਹੁਣ ਸ਼ੌਮਨੀ ਕੁੜੀ ਦੀਆਂ ਅੱਖਾਂ ਫੁੱਟੀਆਂ ਨੇ ਜਾਂ ਜਿਹੜੇ ਰਹਿਤ ਮਰਦਾ ਦੀਆਂ ਗੱਲਾਂ ਕਰਦੇ ਉਹਨਾਂ ਦੀਆਂ ਅੱਖਾਂ ਫੁੱਟੀਆਂ ਨੇ ਇਹੋ ਜਿਹੇ ਠਾਗ ਉੱਥੇ ਬੈਠੇ ਐ ਤੇ ਇਹ ਘਟੋ ਘਟ 40 ਵਾਰੀ ਬਿਮਾਰ ਹੋ ਗਿਆ ਘਟੋ ਘਟ ਇਹਨੇ ਆਪਣਾ ਇਲਾਜ ਕਿੱਥੇ ਕਰਾਇਆ ਹਸਪੀਟਲ ਦੇ ਵਿੱਚ ਕਰਾਇਆ ਉਦੋਂ ਇਲਾਜ ਬਾਣੀ ਪੜ ਕੇ ਹੋ ਗਿਆ ਸੀ ਅਸੀਂ ਲੋਕ ਬੇਵਕੂਫ ਪਿੱਛੇ ਲੱਗਦੇ ਆਂ ਇਹਨਾਂ ਦੇ ਘਰ ਪਰ ਹੀ ਜਾਂਦੇ ਆ ਜਿੰਨੀਆਂ ਗੱਪਾਂ ਇਹਨਾਂ ਨੇ ਮਾਰੀਆਂ ਨੇ ਨਾ ਉਹਦਾ ਬਾਣੀ ਦੇ ਨਾਲ ਕੋਈ ਸਬੰਧ ਨਹੀਂ ਕੋਈ ਮਤਲਬ ਨਹੀਂ ਗੁਰਬਾਣੀ ਦੇ ਅੰਦਰ ਤਾਂ ਬਸ ਦੋ ਗੱਲਾਂ ਚ ਇਹਦੇ ਰੱਖ ਲਿਓ ਕਿਰਤ ਕਰਨੀ ਹੈ ਤੇ ਨਾਮ ਜਪਣ ਤੋਂ ਭਾਵ ਹੈ ਕਾਇਨਾਤ ਉਸ ਪਰਮਾਤਮਾ ਦੀ ਸਿਰਜਣਾ ਹੈ ਉਹਦੇ ਵਿੱਚ ਰਹਿਣਾ ਉਹਦੇ ਨਿਜਮਾ ਨੂੰ ਅਸੀਂ ਤੋੜਨਾ ਨਹੀਂ ਆ ਨਤੀਜਾ ਜਿਹੜਾ ਹੁਣ ਅਸੀਂ ਭੁਗਤ ਰਹੇ ਆ ਨਾ ਦਰਖਤ ਕੱਟੇ ਨੇ ਨਸਪਤੀ ਬਰਬਾਦ ਕੀਤੀ ਹੈ ਵਾਤਾਵਰਨ ਖਰਾਬ ਹੋਇਆ ਹੈ ਬਾਜ਼ਰ ਡਿਗੜ ਜਾਂਦਾ ਹੈ ਇਹ ਸਾਰਾ ਕੁਝ ਅਸੀਂ ਕੁਦਰਤ ਦੇ ਨਿਯਮਾਂ ਨੂੰ ਤੋੜਦੇ ਹਾਂ ਤੇ ਕੁਦਰਤ ਦੇ ਨਿਯਮਾਂ ਨੂੰ ਨਾ ਤੋੜਨਾ ਉਹਦੇ ਮੁਤਾਬਕ ਚੱਲਣਾ ਹੀ ਪਰਮਾਤਮਾ ਦੀ ਬੰਦਗੀ ਹੈ ਜੀਵਨ ਜਾਂਚ ਤੋਂ ਭਾਵ ਕੀ ਹੈ ਜਾਂ ਜੀਵਨ ਸਫਲ ਬਣਾਉਣ ਤੋਂ ਭਾਵ ਕੀ ਹੈ ਕਿ ਮਨੁੱਖ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀਵੇ ਉਦੇ ਕੋਲ ਜਿਹੜੀਆਂ ਲੋੜੀ ਦੀਆਂ ਸੁਵਿਧਾਵਾਂ ਨੇ ਲੋੜੀ ਦੀਆਂ ਵਸਤੂ ਨੇ ਉਹਦੇ ਕੋਲ ਹੋਣ ਉਹ ਆਪਣੀ ਜ਼ਿੰਦਗੀ ਖੁਸ਼ ਹੋ ਕੇ ਜਾਂ ਖੁਸ਼ੀ-ਖੁਸ਼ੀ ਬਤੀਤ ਕਰੇ ਇਹ ਜੀਵਨ ਦੀ ਸਫਲਤਾ ਬਾਣੀ ਦੇ ਮੁਤਾਬਕ ਜਿਹੜੇ ਪਖੰਡ ਕੀਤੇ ਜਾਂਦੇ ਨੇ ਰੱਬ ਦੇ ਨਾਮ ਤੇ ਇਹ ਸਾਰੇ ਪਖੰਡਵਾਦ ਇਹਨਾਂ ਪੁਜਾਰੀਆਂ ਨੇ ਪੈਦਾ ਕੀਤੇ ਨੇ ਲੋਕਾਂ ਨੂੰ ਲੁੱਟਨ ਵਾਸਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਮੈਂ ਕਿ ਬੇਨਤੀ ਕਰਾਂ ਮੈਂ ਰੋਟੀ ਖਾਧੀ ਐ ਮੇਰੀ ਭੁੱਖ ਮਿਟ ਗਈ ਮੈਂ ਪਾਣੀ ਪੀਤਾ ਮੇਰੀ ਪਿਆਸ ਬੁਝ ਗਈ ਤੇ ਮੈਂ ਬਾਣੀ ਪੜੀ ਐ ਮੈਨੂੰ ਸਮਝ ਆ ਗਈ ਮੈਂ ਬਾਣੀ ਪੜਾਂਗਾ ਮੈਨੂੰ ਸਮਝ ਆ ਜਾਵੇਗੀ ਬਸ ਇੰਨੀਕ ਗੱਲ ਐ ਗੁਰੂ ਪਾਤਸ਼ਾਹ ਨੇ ਪਿਉ ਦਾਦੇ ਦਾ ਖੋਲ ਡਿਠਾ ਖਜ਼ਾਨਾ ਤਾਂ ਮੇਰੇ ਮਨ ਭੈ ਨਿਧਾਨਾ ਇਹ ਉਹ ਖਿਆਨਣਾ ਜਿਹਨੂੰ ਅਸੀਂ ਕਾੜਨਾ ਸਮਝਣਾ ਵਿਚਾਰਨਾ ਤੇ ਆਪਣੇ ਜੀਵਨ ਦੇ ਵਿੱਚ ਕਮਾਉਣਾ ਜਿੰਨਾ ਵੀ ਕੂੜ-ਕਵਾਰੜ ਹੈ ਨਾ ਉਹਨੂੰ ਅਸੀਂ ਆਪਣੇ ਜੀਵਨ ਤੋਂ ਬਾਹਰ ਕਰਨਾ ਤੇ ਪਰ ਜਿਹੜੀਆਂ ਇਹ ਗੱਪਾਂ ਗੁਰਕਵਾਲ ਸਿੰਘ ਅੰਮ੍ਰਿਤਸਰ ਵਾਲੇ ਮਾਤਾ ਕੌਲਾ ਦੇ ਗੁਰਦੁਆਰੇ ਵਾਲੇ ਜੋ ਸੁਣਾਉਂਦੇ ਨੇ ਨਾ ਇਹ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਸਵਾਇ ਫੁਰ ਕੁਝ ਨਹੀਂ ਇੱਕ ਨਾ ਦੇ ਵਿੱਚ ਇਹਨੇ ਧਮਕੀ ਵੀ ਦਿੱਤੀ ਹੈ ਪਤਾ ਕਿੰਨੇ ਅਰੇ ਦੇ ਕੇ اندر ਚੁਪਾਇਰੇ ਤੇ ਪਾਠਕਾਂ ਨੂੰ ਰੋਕ ਦੇ ਨੇ ਭਗਤੀ ਤੁਸੜਾ ਰਹੇ ਨੇ ਇਹਨਾਂ ਦਾ ਸੰਗ ਨਾ ਕਰੋ ਕਹਿੰਦਾ ਜੇ ਮਿਲੇ ਕਿਤੇ ਪਿਆਰ ਦੇ ਨਾਲ ਸਮਝਾ ਲਗੇ ਯਾਨੀ ਕਿ ਇਹ ਧਮਕੀ ਹੈ ਮਿੱਠੀ ਜੀ ਗੁਰਸ਼ਰਨ ਸਿੰਘ ਨੇ ਸ਼ਾਇਦ ਵੀਡੀਓ ਪਾਈ ਸੀ ਪਹਿਲਾਂ ਮਿਸ਼ਨਿਕਲ ਦੇ ਪ੍ਰਚਾਰਕ ਨੇ ਉਹਨਾਂ ਨੂੰ ਕਹਿ ਰਿਹਾ ਮੈਂ ਵੀ ਪਾਈ ਹੂ ਸੀ ਵੀਡੀਓ ਕਿ ਜਿਹੜਾ ਵੀ ਇਹ ਪਖੰਡ ਦਾ ਪਰ ਪਰ ਦਾ ਫਾਸਟ ਕਰਦਾ ਉਹਨੂੰ ਹੀ ਧਮਕੀਆਂ ਵੀ ਦਿੰਦੇ ਆ ਮਿੱਠੀਆਂ ਮਿੱਠੀਆਂ ਮੈਂ ਸ਼ਰਯਮ ਕਹਿਣਾ ਜੇ ਗੁਰੂ ਕਬਾਲ ਸਿੰਘ ਤੱਕ ਵੀਡੀਓ ਚੱਲ ਜੇ ਉਹਦਾ ਨਾਮ ਹੀ ਨਹੀਂ ਲੈਂਦੇ ਮੈਂ ਨਾਮ ਲੈ ਕੇ ਕਹਿੰਦਾ ਤੂੰ ਸਿਰੇ ਦਾ ਠੱਗ ਸਿਰੇ ਦਾ ਗੱਪੀ ਸਿਰੇ ਦਾ ਪਖੰਡੀ ਤੂੰ ਸਿਰੇ ਦਾ ਪੁਜਾਰੀ ਬਣ ਕੇ ਲੋਕਾਂ ਨੂੰ ਲੁੱਟਣਵਾ ਤੇ ਹੋਰ ਕੁਝ ਨਹੀਂ ਕਰ ਰਿਹਾ ਵੀ ਮੇਰੇ ਵੱਲੋਂ ਧਮਕੀ ਨਹੀਂ ਸਜਾ ਹੈ ਤੈਨੂੰ ਕਿ ਤੂੰ ਪਖੰਡੀ ਹੈ ਜਿਹਦੇ ਕੋਈ ਚਮਚੇ ਇਹਦੀਆਂ ਭੇਟਾਂ ਸੁਣਦੀਆਂ ਹੁਣ ਉਹਦੇ ਤੱਕ ਵੀਡੀਓ ਪਹੁੰਚਾ ਦਿਓ ਜਿਹੜਾ ਕੁਝ ਬਾਣੀ ਦੀ ਸ਼ਕਤੀ ਨਾਲ ਕਰਨਾ ਨਾ ਉਹ ਬੁੱਟਾ ਸੇ ਇਹਨੂੰ ਕਰ ਦਿਓ ਜਿਹੜੇ ਤੁਹਾਡੇ ਪਖੰਡ ਲੋਕਾਂ ਦੇ ਇਲਾਜ ਕਰਦੇ ਨੇ ਨਾ ਉਹ ਪਖੰਡ ਇੱਕ ਤਾਂ ਇਧਰ ਨੂੰ ਵੀ ਚਲਾ ਦਿਓ ਕਰ ਦਿਓ ਉਹਨਾਂ ਜੋ ਕੁਝ ਕਰਨਾ ਹੈ ਨਾ ਕਰ ਦਿਓ ਠੀਕ ਹੈ ਅਸੀਂ ਤੁਹਾਡੇ ਪਖੰਡਾਂ ਤੋਂ ਡਰਦੇ ਨਹੀਂ ਤੇ ਅਸੀਂ ਜਿਹੜੇ ਪਖੰਡ ਨੇ ਨਾ ਤੁਸੀਂ ਕੀਤੇ ਉਹਨਾਂ ਦਾ ਪੜਦਾ ਫਾਸ਼ ਕਰਨਾ ਹੈ ਤੁਹਾਡੀਆਂ ਕਰਦੂਤਾ ਨੰਗੀਆਂ ਜਿਹੜੇ ਤੁਸੀਂ ਗੱਪ ਮਾਰਦੇ ਹੋ ਨਾ ਇਹ ਗੱਪ ਜਿਹੜੇ ਤੁਹਾਡੇ ਮਾਰੇ ਨੇ ਇਹ ਲੋਕ ਤਾਂ ਤੁਹਾਡੇ ਗੱਪਾਂ ਦਾ ਅਸਰ ਕਬੂਲ ਕਰ ਸਕਦੇ ਨੇ ਅਸੀਂ ਨਹੀਂ ਕਰ ਸਕਦੇ ਇਹ ਬੇਨਤੀ ਪ੍ਰਵਾਨ ਕਰਿਓ ਸਿਰੇ ਦੇ ਠੱਗਾਂ ਤੋਂ ਬਚੋ ਗੁਰਬਾਣੀ ਪੜਿਆ ਕਰੋ ਕੋਈ ਨਹੀਂ ਰੋਕਦਾ ਗੁਰਬਾਣੀ ਵਿਚਾਰਿਆ ਕਰੋ ਕੋਈ ਨਹੀਂ ਰੋਕਦਾ ਗੁਰਬਾਣੀ ਦੇ ਮੁਤਾਬਕ ਆਪਣਾ ਜੀਵਨ ਜੀਣ ਦੀ ਕੋਸ਼ਿਸ਼ ਕਰੋ ਬਸ ਇਹ ਰੱਬ ਨੂੰ ਮਿਲਣਾ ਹੈ ਨਾ ਰੱਬ ਕਿਸੇ ਨੂੰ ਮਿਲਿਆ ਤੇ ਨਾ ਰੱਬ ਕਿਸੇ ਨੂੰ ਮਿਲੇਗਾ ਇਹ ਬਕਵਾਸ ਕੀਤਾ ਗਿਆ ਪੁਜਾਰੀ ਦਾ ਹੋਰ ਕੁਝ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ